ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, ਆਹ ਬੰਦਾ ਖੜ੍ਹਿਆ, ਅਸੀਂ ਨਾਡਾ ਸਾਹਿਬ ਪਾਰਕਿੰਗ ਦੇ ਵਿੱਚ ਖੜ੍ਹੇ ਹਾਂ। ਇਹ ਕਹਿੰਦਾ ਮੈਂ ਪਹਿਲੀ ਵਾਰੀ ਗੁਰਦੁਆਰੇ ਆਇਆ। ਹੱਥ ਖੋਲ੍ਹ ਓਏ, ਆਹ ਦਿਖਾ ਹੱਥ 'ਚ ਕੀ ਹੈ ਤੇਰੇ, ਹੱਥ ਖੋਲ੍ਹ। ਇਹ ਆਹ ਦੇਖੋ, ਇਹ ਤੰਬਾਕੂ ਵਰਤ ਰਿਹਾ ਉਰੇ ਖੜ੍ਹਿਆ। ਸਾਹਮਣੇ ਦੀਵਾਨ ਲੱਗਿਆ ਹੋਇਆ, ਉਹ ਚੱਲ ਰਿਹਾ ਤੇ ਇਹ ਤੰਬਾਕੂ ਵਰਤਦਾ ਖੜ੍ਹਿਆ। ਤੇ ਜਿੰਨਾ ਮਰਜ਼ੀ ਇਹਨਾਂ ਨੂੰ ਸਮਝਾ ਲਓ, ਪਿਆਰ ਨਾਲ ਕਹਿ ਲਓ, ਹੱਥ ਜੋੜ ਕੇ ਕਹਿ ਲਓ, ਪਰ ਇਹ ਮਾਂ ਦੇ ਸ਼ੇਰ ਐਸੇ ਹੈ, ਇਹਨਾਂ ਕੋਲੋਂ ਰਿਹਾ ਨਹੀਂ ਜਾਂਦਾ। ਇਹਨਾਂ ਨੂੰ ਸਭ ਨੂੰ ਪਤਾ ਹੈ ਵੀ ਗੁਰਦੁਆਰੇ ਦੇ ਵਿੱਚ ਤੰਬਾਕੂ ਵਰਤਣਾ ਗਲਤ ਹੈ। ਇਹਨੂੰ ਪਤਾ ਹੈ, ਬਿਲਕੁਲ ਪਤਾ ਇਹਨੂੰ ਵੀ ਕਿਸੇ ਵੀ, ਇਹ ਕਹਿੰਦਾ ਮੈਂ ਪਹਿਲੀ ਵਾਰੀ ਇੱਥੇ ਆਇਆ, ਪਰ ਇਹਨੂੰ ਇਹ ਇੰਨਾ ਗਿਆਨ ਜ਼ਰੂਰ ਹੋਏਗਾ ਵੀ ਮੈਂ ਗੁਰਦੁਆਰਾ ਸਾਹਿਬ ਦੀ ਜੂਹ ਦੇ ਵਿੱਚ ਤੰਬਾਕੂ ਨਹੀਂ ਲੈ ਕੇ ਜਾ ਸਕਦਾ। ਇਹਦਾ ਪਰਿਵਾਰ ਨਾਲ ਹੈ, ਇਹਦਾ ਪਰਿਵਾਰ ਨਾਲ ਹੈ, ਇਹਦੀ ਵਾਈਫ ਨਾਲ ਹੈ, ਇਹਦੇ ਬੱਚੇ ਨਾਲ ਹੈ। ਅਸੀਂ ਇਹਨੂੰ ਇੱਕ ਸਾਈਡ ਤੇ ਲੈ ਕੇ ਆਏ ਹਾਂ। ਤੇ ਹੁਣ ਇਹਦੇ ਸਾਹ ਸੁੱਕੇ ਪਏ ਆ ਵੀ ਬਾਬਾ ਜੀ ਮੈਨੂੰ ਮਾਰਨ ਨਾ, ਮੈਨੂੰ ਮਾਫ ਕਰ ਦੇਣ। ਸਾਧ ਸੰਗਤ ਜੀ, ਤੁਸੀਂ ਦੱਸੋ ਇਹਨਾਂ ਲੋਕਾਂ ਦਾ ਕੀ ਕਰੀਏ? ਹੱਥ ਖੜਾ ਓਏ, ਦਿਖਾ, ਅੱਗੇ ਹੱਥ ਕਰ। ਜੋ ਗੰਦ ਖਾਂਦੇ ਹੁਣ ਉਹ ਦੁਕਾਨ ਤੇ ਸ਼ਰਮ ਆਉਂਦੀ ਹੈ? ਹੁਣ ਤੈਨੂੰ ਸ਼ਰਮ ਆਉਂਦੀ ਹੈ? ਜਦ ਇਹ ਗੰਦ ਖਾਂਦੇ ਹੋ, ਇਹਨੂੰ ਕੁੱਤਾ ਵੀ ਨਹੀਂ ਖਾਂਦਾ। ਹੈਂ? ਹੈਂ?
जिंदगी में भी नहीं खाने चाहिए।
ਦੱਸ ਤੇਰਾ ਨਾਂ ਕੀ ਹੈ, ਪਹਿਲਾਂ ਸੱਚ ਬੋਲੀਂ।
सोनू।
ਹੈਂ?
सोनू।
ਸੋਨੂ ਤਾਂ ਕੁੱਤੇ ਦਾ ਨਾਂ ਹੁੰਦਾ, ਆਪਣਾ ਨਾਂ ਦੱਸ। ਆਪਣਾ ਨਾਂ ਦੱਸ, ਤੇਰਾ ਕੀ ਹੈ?
प्रदीप कुमार।
ਹੈਂ?
प्रदीप कुमार।
ਪ੍ਰਦੀਪ ਕੁਮਾਰ ਹੈ ਤੇਰਾ ਨਾਂ? ਜੇ ਤੂੰ ਪ੍ਰਦੀਪ ਕੁਮਾਰ ਹੈ, ਜੇ ਤੂੰ ਹਿੰਦੂ ਹੈ, ਤੁਹਾਡੇ 52ਵੇਂ ਸ਼ਲੋਕ 'ਚ ਲਿਖਿਆ ਸ਼ਿਵ ਪੁਰਾਣ ਦੇ ਵਿੱਚ ਵੀ ਤੰਬਾਕੂ ਨਹੀਂ ਖਾਣਾ ਚਾਹੀਦਾ। ਕਿਹੜਾ ਬਾਹਮਣ ਤੁਹਾਨੂੰ ਕਹਿੰਦਾ ਤੰਬਾਕੂ ਖਾਣ ਵਾਸਤੇ? ਕਿਹੜਾ ਧਰਮ ਹੈ ਤੁਹਾਡਾ ਜਿਹੜਾ ਤੁਹਾਨੂੰ ਕਹਿੰਦਾ ਵੀ ਗੁਰਦੁਆਰੇ ਆ ਕੇ ਤੰਬਾਕੂ ਖਾਓ? ਮਾਈਏ ਪਿੱਛੇ ਰਹਿ ਤੂੰ ਆਪਣਾ, ਜਾ ਉੱਧਰ ਚੱਲ, ਅਸੀਂ ਤੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ। ਫਿਰ ਕਹੋਗੇ ਲੇਡੀਜ਼ ਵਿੱਚ ਆ ਜਾਂਦੀਆਂ। ਹਾਂ ਦੱਸ ਹੁਣ ਮੈਨੂੰ ਇਸ ਗੱਲ ਦਾ ਜਵਾਬ ਦੇ, ਮੈਂ ਤੇਰੀ ਵੀਡੀਓ ਬਣਾ ਰਿਹਾ, ਮੈਨੂੰ ਇਸ ਗੱਲ ਦਾ ਜਵਾਬ ਦੇ ਵੀ ਕਿਹੜਾ ਧਰਮ ਤੁਹਾਨੂੰ ਇਹ ਗੱਲ ਸਿਖਾਉਂਦਾ ਵੀ ਤੁਸੀਂ ਪਵਿੱਤਰ ਸਥਾਨ ਤੇ, ਚਾਹੇ ਮੰਦਿਰ ਹੈ, ਚਾਹੇ ਮਸਜਿਦ ਹੈ, ਚਾਹੇ ਗੁਰਦੁਆਰਾ ਹੈ, ਚਾਹੇ ਕੋਈ ਗਿਰਜਾ ਘਰ ਹੈ, ਵੀ ਤੁਸੀਂ ਉੱਥੇ ਜਾ ਕੇ ਤੰਬਾਕੂ ਖਾਓ, ਕਿਹੜਾ ਧਰਮ ਤੁਹਾਨੂੰ ਅਲਾਉ ਕਰਦਾ?
नहीं करता जी, कोई नहीं करता।
ਹੈਂ? ਕਿਉਂ ਕਰਦੇ ਹੋ ਫਿਰ? ਜੇ ਹੁਣ ਸਾਡੇ ਵਰਗੇ, ਮੈਂ ਜਥੇਦਾਰ ਬੋਲ ਰਿਹਾ, ਜੇ ਹੁਣ ਇਹਨੂੰ ਕੁੱਟੀਏ, ਇਹਦੇ ਡਾਂਗ ਫੇਰੀਏ, ਤੇ ਸਾਡੇ ਵਿੱਚੋਂ ਹੀ ਕਈ ਬੰਦੇ ਉੱਠ ਕੇ ਖੜ੍ਹੇ ਹੋ ਜਾਣਗੇ, ਬਾਬਾ ਜੀ ਇਹ ਤਾਂ ਗੁਰਦੁਆਰੇ ਆਇਆ ਸੀ, ਸੰਗਤ ਖਰਾਬ ਹੁੰਦੀ ਹੈ, ਇਹਨੂੰ ਕੁਛ ਨਾ ਕਿਹੋ, ਇਹਨੂੰ ਮਾਰਿਓ ਨਾ। ਤੇ ਹੁਣ ਇਹਨਾਂ ਦਾ ਜਿਹੜਾ ਇਹ ਗੰਦ ਹੈ, ਇਹ ਆਪਣੇ ਸਿਰ 'ਚ ਪਵਾ ਲਈਏ ਉਰੇ। ਸ਼ਹੀਦੀ ਸਥਾਨ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪ੍ਰਾਪਤ ਛੋਹ ਧਰਤੀ ਹੈ, ਐਡਾ ਪ੍ਰਬੰਧ ਹੈ ਇੱਥੇ, ਪਰ ਇਹ ਲੋਕ ਹਟਦੇ ਹੀ ਨਹੀਂ, ਇਹ ਹਟਦੇ ਹੀ ਨਹੀਂ। ਦੱਸੋ ਹੁਣ ਇਹਦਾ ਕੀ ਕਰੀਏ ਸਾਧ ਸੰਗਤ, ਦੱਸੋ ਹੁਣ ਇਹਦਾ ਕੀ ਕਰੀਏ?
ਹੁਣ ਜੇ ਤੂੰ ਆਪਣੀ ਚੰਗੀ ਚਾਹੁੰਦਾ ਨਾ, ਮੇਰੇ ਅੱਗੇ ਲੱਗ ਕੇ ਤੁਰ ਪੈ, ਉਹ ਦਫ਼ਤਰ ਦੇ ਕੋਲੇ ਤੱਕ ਜਾਂਦੇ ਜਾਂਦੇ ਚੂੰ ਨਾ ਕਰੀਂ, ਨਹੀਂ ਫਿਰ ਤੇਰੀ ਕੁਟਾਈ ਦਾ ਤੂੰ ਆਪ ਜ਼ਿੰਮੇਵਾਰ ਹੋਏਗਾ।
ਪਹਿਲੀ ਵਾਰ ਆਇਆ ਜੀ, ਮਾਫ ਕਰ ਦਿਓ।
ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ ਰਾਹ ਦੇ ਵਿੱਚ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਉੱਥੇ ਦਫ਼ਤਰ ਜਾ, ਚੁੱਪ ਕਰਕੇ ਮੇਰੇ ਨਾਲ ਤੁਰਦਾ ਜਾਈਂ। ਅਸੀਂ ਤੇਰੀ ਕੋਈ ਬੇਇੱਜ਼ਤੀ ਨਹੀਂ ਕਰਦੇ, ਕਿਸੇ ਨੂੰ ਕਹਿੰਦੇ ਨਹੀਂ, ਅਸੀਂ ਸਿਰਫ ਉਹ ਦਫ਼ਤਰ ਵਾਲਿਆਂ ਨੂੰ ਦਿਖਾਣਾ। ਬੰਦੇ ਦਾ ਪੁੱਤ ਬਣ ਕੇ ਤੁਰੀਂ, ਮੈਂ ਪਹਿਲਾਂ ਕਹਿ ਰਿਹਾ। ਚੱਲ ਆ ਜਾ।